ਹੈਲੋ ਜੀ, ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? I hope friend ਤੁਸੀਂ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਅੱਜ ਮੈਂ ਤੁਹਾਨੂੰ ਦੱਸਾਂਗੀ ਸਲਵਾਰ ਦੀ ਕਟਿੰਗ ਕਰਨਾ, ਠੀਕ ਹੈ ਜੀ। ਇਹ ਹੈਗੀ ਆਪਣੀ ਸਲਵਾਰ ਦਾ ਕੱਪੜਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕੁੰਦੇ ਕੱਢਾਂਗੇ, ਕਿਉਂਕਿ ਜਿਹੜੇ ਗੋਡਿਆਂ ਦਾ ਕੱਪੜਾ ਨਾ ਆਪਣੀ ਕਮੀਜ਼ ਦੀ ਸਾਈਡ ਤੋਂ ਜਿਹੜਾ ਕੱਪੜਾ ਬਚਦਾ ਹੁੰਦਾ, ਉਹ ਚੋਂ ਆਪਾਂ ਕੱਢਾਂਗੇ, ਠੀਕ ਹੈ ਜੀ। ਇਸ ਕਰਕੇ ਪਹਿਲਾਂ ਆਪਣੀ ਕਮੀਜ਼ ਦਾ ਕੱਪੜਾ ਆਪਣੇ ਅਲੱਗ ਕੱਢ ਲਿਆ ਤੇ ਜਿਹੜਾ ਕੱਪੜਾ ਆਪਣਾ ਬਚਿਆ ਉਹਦੀ ਆਪਾਂ ਸਲਵਾਰ ਕਟਿੰਗ ਕਰ ਰਹੇ ਹਾਂ। ਇੱਥੇ ਆਪਾਂ ਇਹ ਆਪਣੇ ਕੋਲੇ ਦੋ ਮੀਟਰ ਹੈਗਾ, ਦੋ ਮੀਟਰ ਦੇ ਵਿੱਚ ਆਪਾਂ ਜਿਹੜੀ ਸਲਵਾਰ ਦੇ ਕੁੰਦੇ ਜਿਹੜੇ ਨੇ ਉਹ ਕੱਢਾਂਗੇ, ਠੀਕ ਹੈ ਜੀ। ਆਪਾਂ ਨੇ ਲੈਂਥ ਲੈ ਲੈਣੀ ਹੈ, ਜਿਵੇਂ ਆਪਣੀ ਸਲਵਾਰ ਦੀ ਲੈਂਥ ਹੈਗੀ ਹੈ ਇੱਥੇ ਸੈਂਤੀ ਇੰਚ, ਤੇ ਸੈਂਤੀ ਇੰਚ ਦੇ ਵਿੱਚ ਆਪਾਂ ਪੰਜ ਇੰਚ ਬੈਲਟ ਦੇ ਕੱਢ ਦਵਾਂਗੇ। ਸੈਂਤੀ ਦੇ ਵਿੱਚੋਂ ਪੰਜ ਕੱਢੇ ਤਾਂ ਰਹਿ ਗਏ ਆਪਣੇ ਕੋਲੇ ਬੱਤੀ, ਠੀਕ ਹੈ ਜੀ। ਤੇ ਬੱਤੀ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰ ਦਵਾਂਗੇ ਜਿਹੜਾ ਆਪਣਾ ਮਾਰਜਨ ਦਾ ਹੋਊਗਾ, ਯਾਨੀ ਕਿ ਅੱਧਾ ਇੰਚ ਆਪਣਾ ਬੈਲਟ ਚੋਂ ਤੇ ਅੱਧਾ ਇੰਚ ਆਪਣਾ ਮੂਰੀ ਚੋਂ ਜਿਹੜਾ ਜਾਊਗਾ, ਠੀਕ ਹੈ ਜੀ। ਤਾਂ ਇੱਥੇ ਆਪਾਂ ਨੇ ਤੇਤੀ ਇੰਚ ਦੇ ਜਿਹੜੇ ਨਿਸ਼ਾਨ ਇੱਥੇ ਆਪਾਂ ਨੇ ਲਗਾ ਲਿਆ ਤੇ ਆਪਣੀ ਮੂਰੀ ਦਾ ਆਪਾਂ ਨਿਸ਼ਾਨ ਲਗਾ ਲਵਾਂਗੇ ਢਾਈ ਇੰਚ, ਕਿਉਂਕਿ ਮੂਰੀ ਆਪਾਂ ਰੱਖਾਂਗੇ ਚੌਦਾਂ ਇੰਚ ਤੇ ਇੱਥੇ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਤੇ ਦੂਜੀ ਸਾਈਡ ਤੇ ਵੀ ਦੇਖੋ ਆਪਾਂ ਇੰਜ ਹੀ ਕਰਾਂਗੇ, ਨਿਸ਼ਾਨ ਆਪਾਂ ਨੇ ਲਗਾ ਲਿਆ ਢਾਈ ਇੰਚ ਤੇ ਦੂਜੀ ਇੰਚ ਦੂਜੀ ਸਾਈਡ ਤੇ ਵੀ ਆਪਾਂ ਇੱਕ ਪਾਸੇ ਐਸ ਆਸਣ ਦਾ ਨਿਸ਼ਾਨ ਲਗਾਉਣਾ ਤੇ ਦੂਜੀ ਪਾਸੇ ਆਪਾਂ ਲੈਂਥ ਦੇ, ਠੀਕ ਹੈ ਜੀ, ਐਵੇਂ ਲਗਾਵਾਂਗੇ। ਯਾਨੀ ਕਿ ਜਿੱਧਰਲੀ ਸਾਈਡ ਆਪਾਂ ਨੇ ਮੂਹਰੀ ਲਗਾਈ ਹੈ ਤੇ ਉਸ ਤੋਂ ਦੂਜੀ ਸਾਈਡ ਆਪਾਂ ਨੇ ਆਸਣ ਦਾ ਨਿਸ਼ਾਨ ਲਗਾਉਣਾ। ਦੇਖੋ ਪਹਿਲਾਂ ਆਪਾਂ ਨੇ ਇੱਧਰਲੀ ਸਾਈਡ ਮੂਹਰੀ ਰੱਖੀ ਸੀਗੀ, ਹੁਣ ਆਪਾਂ ਇੱਧਰਲੀ ਸਾਈਡ ਮੂਹਰੀ ਰੱਖਾਂਗੇ। ਇੱਥੇ ਵੀ ਆਪਾਂ ਤੇਤੀ ਇੰਚ ਦੇ ਜਿਹੜੇ ਆਪਣੇ ਨਿਸ਼ਾਨ ਲਗਾ ਲਵਾਂਗੇ ਤੇ ਢਾਈ ਇੰਚ ਦੀ ਜਿਹੜੀ ਆਪਣੀ ਕੁੰਦਿਆਂ ਦੀ ਹੁੰਦੀ ਜਿਹੜੀ ਮੂਹਰੀ ਹੁੰਦੀ ਹੈ ਉਹ ਨਿਸ਼ਾਨ ਲਗਾ ਲਵਾਂਗੇ। ਤੇ ਢਾਈ ਇੰਚ ਤੇ ਆਪਾਂ ਕੈਂਚੀ ਨਾਲ ਆਪਾਂ ਢਾਈ ਇੰਚ ਜਿਹੜੇ ਹੈਗੇ ਨੇ ਉਹ ਆਪਾਂ ਕੱਟ ਕਰ ਦਵਾਂਗੇ, ਦੇਖੋ ਇੰਚ ਫੜ ਕੇ, ਠੀਕ ਹੈ ਜੀ। ਬਿਲਕੁਲ ਐਨ ਆਸਾਨ ਤਰੀਕੇ ਨਾਲ ਦੱਸਾਂਗੇ ਤੁਹਾਨੂੰ, ਦੇਖੋ ਹੈ ਨਾ, ਇਹ ਮੇਰਾ ਹੱਥ ਥੋੜ੍ਹਾ ਜਿਹਾ ਇੱਥੇ ਸਹੀ ਨਹੀਂ ਪੈ ਰਿਹਾ ਹੈ, ਇਸ ਕਰਕੇ ਇੰਜ ਕਰਕੇ ਬਿਲਕੁਲ ਵੀ ਕੱਪੜਾ ਖਰਾਬ ਨਹੀਂ ਹੁੰਦਾ ਹੈਗੇ। ਤੇ ਐਵੇਂ ਕਰਕੇ ਆਪਾਂ ਨੇ ਐਵੇਂ ਕੱਟ ਲਗਾ ਲੈਣਾ। ਅਗਲਾ ਕਈ ਵਾਰੀ ਆਪਣੇ ਕੋਲੇ ਹੈ ਨਾ ਘੱਟ ਜਗ੍ਹਾ ਹੁੰਦੀ ਹੈ ਜਾਂ ਕਾਊਂਟਰ ਘੱਟ ਹੁੰਦਾ ਕਈ ਵਾਰੀ ਹੈ ਨਾ, ਤਾਂ ਇਸ ਤਰੀਕੇ ਨਾਲ ਜਿਹੜਾ ਆਪਾਂ ਆਪਣੀ ਜਿਹੜੀ ਸਲਵਾਰ ਕਟਿੰਗ ਕਰ ਸਕਦੇ ਹਾਂ। ਇੱਥੇ ਆਪਣਾ ਵੀ ਦੇਖੋ ਢਾਈ ਇੰਚ, ਕਿਉਂਕਿ ਨਿਸ਼ਾਨ ਤਾਂ ਦੇਖੋ ਆਪਣੇ ਠੀਕ ਨੇ ਹੈ ਨਾ, ਵੈਸੇ ਆਪਾਂ ਨੇ ਇੱਕ ਵਾਰੀ ਐਵੇਂ ਕੱਟ ਲਗਾ ਦੇਣਾ ਢਾਈ ਇੰਚ ਤੇ। ਉਸ ਤੋਂ ਬਾਅਦ ਦੋਨੇ ਹੱਥਾਂ ਤੋਂ ਦੇਖੋ ਇੱਕ ਸਾਈਡ ਤੋਂ ਆਪਾਂ ਨੇ ਇੰਚ ਕਰਕੇ ਫੜ ਲੈਣਾ ਤੇ ਦੂਜੀ ਜਿਹੜਾ ਆਪਾਂ ਨੇ ਕੱਟ ਲਗਾਇਆ ਉੱਥੋਂ ਵੀ ਆਪਾਂ ਇੰਚ ਕਰਕੇ ਹੀ ਫੜ ਲਵਾਂਗੇ, ਐਵੇਂ ਕਰਕੇ, ਠੀਕ ਹੈ ਜੀ। ਬਿਲਕੁਲ ਇਹ ਨਵਾਂ ਤਰੀਕਾ ਦੇਖੋ ਹੈ ਨਾ, ਤੇ ਮਿੰਟਾਂ 'ਚ ਐਵੇਂ ਸਲਵਾਰ ਹੈ ਜਿਹੜੀ ਕਟਿੰਗ ਹੋ ਜਾਂਦੀ ਹੈ। ਤੇ ਠੀਕ ਹੈ ਜੀ, ਇਹ ਹੋ ਗਿਆ ਆਪਣੇ ਐਵੇਂ ਦੇਖੋ ਆਪਣੀ ਕਲੀਆਂ ਜਿਹੜੀ ਹੋ ਗਈਆਂ ਨੇ। ਤੇ ਉਸ ਤੋਂ ਬਾਅਦ ਜਿਵੇਂ ਇਹ ਦੇਖੋ ਆਪਾਂ ਨੇ ਵਿਛ ਗਿਆ ਨਾ, ਐਵੇਂ ਆਪਾਂ ਨੇ ਇਹਨੂੰ ਵਿਛਾ ਕੇ ਰੱਖਣਾ। ਤੇ ਇੱਥੋਂ ਫਿਰ ਆਪਾਂ ਜਿਹੜੇ ਹੈਗੇ ਨੇ, ਜਿਵੇਂ ਤੁਹਾਨੂੰ ਦਿਖ ਰਿਹਾ ਜੁਆਇੰਟ ਜਿਹੜਾ ਦਿਖ ਰਿਹਾ, ਇੱਥੋਂ ਆਪਾਂ ਕੈਂਚੀ ਨਾਲ ਇਹਨੂੰ ਕਟਿੰਗ ਕਰ ਦੇਵਾਂਗੇ, ਠੀਕ ਹੈ ਜੀ। ਆ ਜਿਹੜਾ ਜੁਆਇੰਟ ਦਿਖ ਰਿਹਾ ਇੱਥੋਂ ਆਪਾਂ ਕੈਂਚੀ ਨਾਲ ਦੇਖੋ ਹੁਣ ਮੈਨੇ ਫੜਿਆ, ਇੱਥੋਂ ਜਿੱਥੋਂ ਆਪਣੇ ਢਾਈ ਇੰਚ ਦਾ ਕੱਟ ਲਗਾਇਆ ਸੀ ਉੱਥੋਂ ਹੀ ਆਪਾਂ ਜਿਹੜਾ ਧੁਰ ਦੀ ਧੁਰ ਕੱਟ ਐਵੇਂ ਲਗਾ ਦੇਵਾਂਗੇ। ਬਿਲਕੁਲ ਵੀ ਇਹਦੇ ਵਿੱਚ ਉਲਝਣ ਵਾਲੀ ਕੋਈ ਵੀ ਗੱਲ ਨਹੀਂ ਹੈਗੀ ਵੀ ਆਪਣੀ ਲੈਂਥ ਘੱਟ ਜੂਗੀ, ਬਿਲਕੁਲ ਵੀ ਨਹੀਂ ਘਟਦੀ ਹੈਗੀ। ਬਸ ਤੁਸੀਂ ਇੰਜ ਕਰਕੇ ਕਟਿੰਗ ਐਵੇਂ ਕਰ ਲੈਣੀ ਹੈ, ਠੀਕ ਹੈ ਜੀ। ਕੈਂਚੀ ਐਵੇਂ ਵਿੱਚ ਪਾ ਕੇ ਐਵੇਂ ਆਪਾਂ ਕਟਿੰਗ ਕਰ ਦੇਵਾਂਗੇ। ਇਹ ਹੋ ਜੂਗੀ ਆਪਣੀ ਕੁੰਦਿਆਂ ਦੀ ਕਟਿੰਗ। ਤੇ ਆਪਾਂ ਨੇ ਲੈਂਥ ਕੰਨੀ ਬਿਲਕੁਲ ਵੀ ਇਹਨੂੰ ਛੇੜਨਾ ਨਹੀਂ ਹੈਗਾ। ਲੈਂਥ ਤਾਂ ਦੇਖੋ ਆਪਣੀ ਕੰਨੀ ਵਾਲੀ ਸਾਈਡ ਹੈ, ਠੀਕ ਹੈ ਜੀ। ਇੱਕ ਸਾਈਡ ਜਿੱਥੇ ਚੋਕ ਪਿਆ ਇੱਥੇ ਲੈਂਥ ਹੈ, ਠੀਕ ਹੈ ਜੀ, ਇੱਕ ਇੱਧਰਲੀ ਕੰਨੀ ਵਾਲੀ ਸਾਈਡ ਹੈ। ਹੁਣ ਆਪਾਂ ਨੇ ਇਹਨੂੰ ਲੈਂਥ ਦੇ ਨਾਲ ਲੈਂਥ ਮਿਲਾ ਦੇਵਾਂਗੇ। ਦੇਖੋ ਇੰਜ ਚੱਕਾਂਗੇ ਆਪਾਂ, ਠੀਕ ਹੈ ਜੀ, ਤੇ ਲੈਂਥ ਕੰਨੀ ਲੈਂਥ ਕਰਕੇ ਫਿਰ ਆਸਨ ਦੀ ਜਿਹੜੀ ਹੈਗੀ ਆਪਾਂ ਕਟਿੰਗ ਕਰਾਂਗੇ। ਜਿਹੜੀ ਮੂਹਰੀਆਂ ਨੇ ਮੂਹਰੀਆਂ ਨੂੰ ਮੂਹਰੀਆਂ ਵੱਲ ਕਰ ਦੇਵਾਂਗੇ, ਇੱਕ ਸਾਰ ਰੱਖ ਲਵਾਂਗੇ ਇੰਜ ਕਰਕੇ, ਤੇ ਇਹ ਹੋ ਜੂਗੀ ਆਪਣੀ ਸਲਵਾਰ ਦੀ ਕਟਿੰਗ। ਤੇ ਚੈਨਲ ਤੇ ਜਿਹੜੇ ਨਵੇਂ ਆਏ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ। ਆਹ ਦੇਖੋ ਇਹ ਹੋ ਗਈ ਆਪਣੀ ਲੰਬਾਈ, ਲੰਬਾਈ ਹੋ ਗਈ ਬਿਲਕੁਲ ਐਨ ਆਸਾਨੀ ਨਾਲ ਜਿਹੜੀ ਹੈਗੀ ਸਲਵਾਰ ਇਹ ਕਟਿੰਗ ਹੁੰਦੀ ਹੈ ਸੌਖੇ ਤਰੀਕੇ ਨਾਲ, ਤੇ ਇਹ 'ਚ ਉਲਝਣ ਵਾਲੀ ਕੋਈ ਵੀ ਗੱਲ ਨਹੀਂ ਹੈਗੀ, ਹੈ ਨਾ, ਵੀ ਸਮਝ ਨਹੀਂ ਆਉਣੀ ਹੈਗੀ, ਬਿਲਕੁਲ ਐਨ ਸਮਝ ਆਊਗੀ, ਠੀਕ ਹੈ ਜੀ। ਮੂਹਰੀਆਂ ਕੰਨੀ ਨਹੀਂ ਦੇਖੋ ਆਪਾਂ ਨੇ ਨਿਸ਼ਾਨ ਲਗਾਉਣੇ ਹੈਗੇ, ਹੁਣ ਆਪਾਂ ਨੇ ਆਸਣ ਕੱਢਣਾ। ਤੇ ਆਹ ਜਿਹੜਾ ਕੱਪੜਾ ਹੈਗਾ, ਕੋਈ ਵੀ ਆਪਣਾ ਜੇ ਫਾਲਤੂ ਕੱਪੜਾ ਹੁੰਦਾ, ਪਹਿਲਾਂ ਆਪਾਂ ਨੇ ਇੱਕ ਸਾਰ ਸਾਰਾ ਕੱਪੜਾ ਕਰ ਲੈਣਾ, ਚਾਹੇ ਤਾਂ ਤੁਸੀਂ ਹੈ ਨਾ ਨੀਚੇ ਜਿਹੜੀ ਆਪਣੀ ਝੋਲੀ ਵਾਲੀ ਸੀਨ ਜਿਹੀ ਹੁੰਦੀ ਹੈ ਉੱਥੋਂ ਇੱਕ ਸਾਰ ਕਰ ਲਓ, ਚਾਹੇ ਉੱਪਰੋਂ ਲੈਂਥ ਕਰਨੀ ਹੋ, ਠੀਕ ਹੈ ਜੀ। ਇੱਕ ਸਾਈਡ ਤੋਂ ਆਪਾਂ ਜਿਹੜਾ ਕੱਪੜਾ ਹੈ ਸਾਰਾ ਇੱਕ ਸਾਰ ਕਰ ਲਵਾਂਗੇ। ਤੇ ਜਿਹੜਾ ਫਿਰ ਫਾਲਤੂ ਕੱਪੜਾ ਹੋਊਗਾ, ਜਿਵੇਂ ਤੁਹਾਨੂੰ ਕਈ ਵਾਰੀ ਘੇਰ ਘੱਟ ਮੰਗਦੀਆਂ ਨੇ ਕਈ, ਹੈ ਨਾ, ਘੇਰ ਖੁੱਲ੍ਹਾ ਭਾਲਦੀਆਂ ਨੇ, ਉਸ ਹਿਸਾਬ ਨਾਲ ਆਪਾਂ ਜਿਹੜੀ ਹੈਗੀ ਹੈ ਇਹਦੇ ਦੇ ਕਟਿੰਗ ਕਰ ਦੇਵਾਂਗੇ, ਠੀਕ ਹੈ ਜੀ। ਇੰਜ ਕਰਕੇ ਪਹਿਲਾਂ ਆਪਾਂ ਸਾਰੇ ਸੈਟਿੰਗ ਕਰ ਲਵਾਂਗੇ। ਦੇਖੋ ਹੈ ਨਾ, ਇੱਥੋਂ ਆਪਾਂ ਹੁਣ ਆਸਣ ਦੇ ਨਿਸ਼ਾਨ ਲਗਾ ਲਵਾਂਗੇ। ਆਸਣ ਦਸ ਇੰਚ ਆਪਾਂ ਰੱਖ ਲਵਾਂਗੇ ਤੇ ਆਪਣਾ ਚੌਦਾਂ ਇੰਚ ਜਿਹੜਾ ਆਸਣ ਤਿਆਰ ਹੋ ਜਾਊਗਾ ਫਿਰ, ਠੀਕ ਹੈ ਜੀ। ਦਸ ਇੰਚ ਪੰਜ ਚਾਰ ਇੰਚ ਉਹ ਚੌਦਾਂ ਇੰਚ ਹੋ ਜਾਊਗਾ, ਠੀਕ ਹੈ ਜੀ। ਆ ਲਓ ਜੀ, ਦਸ ਇੰਚ ਤੇ ਆਪਾਂ ਨੇ ਐਵੇਂ ਨਿਸ਼ਾਨ ਲਗਾ ਲਿਆ। ਇਹ ਹੋ ਗਿਆ ਆਪਣੇ ਆਸਣ। ਤੇ ਬਿਲਕੁਲ ਐਨ ਸੌਖਾ ਤਰੀਕਾ ਸਲਵਾਰ ਕਟਿੰਗ ਕਰਨ ਦਾ। ਬਸ ਲੈਂਥ 'ਚ ਹੁੰਦਾ, ਲੈਂਥ 'ਚ ਜਿਹੜੀ ਹੈਗੀ ਜਿੰਨੀ ਵੀ ਆਪਣੀ ਸਲਵਾਰ ਦੀ ਲੈਂਥ ਹੁੰਦੀ ਹੈ, ਆਪਣਾ ਬੈਲਟ ਦਾ ਕੱਢ ਕੇ, ਕਈ ਭੈਣਾਂ ਪੰਜ ਇੰਚ ਦੀ ਬੈਲਟ ਪਾਉਂਦੀਆਂ ਨੇ, ਕਈ ਚਾਰ ਦੀ ਵੀ ਪਾ ਲੈਂਦੀਆਂ ਨੇ, ਠੀਕ ਹੈ ਜੀ। ਉਸ ਹਿਸਾਬ ਨਾਲ ਬੈਲਟ ਦਾ ਹੀ ਕੱਢ ਕੇ ਫਿਰ ਆਪਣਾ ਜਿੰਨਾ ਆਪਣਾ ਬਚਦਾ ਉਹਦੇ ਨਿਸ਼ਾਨ ਆਪਾਂ ਨੇ ਲਗਾ ਲੈਣੇ ਨੇ। ਬਿਲਕੁਲ ਆਸਾਨ ਤਰੀਕਾ ਸਲਵਾਰ ਦੀ ਲੈਂਥ ਲੈਣ ਦਾ। ਤੇ ਲਓ ਜੀ, ਇੱਥੇ ਆਪਾਂ ਨੇ ਫਿਰ ਇੱਕ ਸਾਫ਼ ਜਿਹੀ ਆਪਾਂ ਸ਼ੇਪ ਜਿਹੀ ਵੀ ਦੇ ਦੇਵਾਂਗੇ, ਫਾਲਤੂ ਜਿਹੜਾ ਕੱਪੜਾ ਉਹ ਆਪਾਂ ਕੱਢ ਦੇਵਾਂਗੇ। ਤੇ ਇਹ ਕੱਪੜੇ ਦੀ ਆਪਾਂ ਦੇਖੋ ਰੇਬ ਲੀਰ ਲਗਾਉਣ ਦੇ ਵਿੱਚ ਗਲੇ ਦੇ ਵਿੱਚ ਬਹੁਤ ਕੰਮ ਆਊਗੀ, ਇਹਨੂੰ ਆਪਾਂ ਰੱਖ ਲਵਾਂਗੇ। ਤੇ ਉਹ ਹੋ ਗਈ ਦੇਖੋ ਆਪਣੀ ਸਲਵਾਰ ਦੀ ਕਟਿੰਗ। ਤੇ ਇੱਥੋਂ ਵੀ ਦੇਖੋ ਜੁਆਇੰਟ ਸੀਗਾ, ਇਹਨੂੰ ਵੀ ਆਪਾਂ ਜੁਆਇੰਟ ਨੂੰ ਐਵੇਂ ਕਟਿੰਗ ਕਰ ਦੇਵਾਂਗੇ।
ਠੀਕ ਹੈ ਜੀ, ਇਹ ਹੋ ਗਈ ਆਪਣੀ ਕਟਿੰਗ। ਤੇ ਪਲੀਜ਼ ਲਾਈਕ ਜ਼ਰੂਰ ਕਰਨਾ, ਕਮੈਂਟ ਕਰਨਾ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਰਾਂਗੇ ਕਟਿੰਗ ਬੈਲਟ ਦੀ। ਤੇ ਇਹ ਦੇਖੋ, ਪਹਿਲਾਂ ਹੀ ਮੈंने ਪੀਸ ਕੱਢਿਆ ਹੋਇਆ ਆਪਣੀ ਬੈਲਟ ਦਾ ਤੇ ਉਹਦਾ ਕੀ ਨਾਮ ਲਿਆ ਕਰਦੇ ਨੇ, ਕਮੀਜ਼ ਦਾ। ਠੀਕ ਹੈ ਜੀ, ਬਾਹਾਂ ਬੂਹਾਂ ਵਗੈਰਾ ਆਪਾਂ ਨੇ ਕੱਢੇ ਹੋਏ ਨੇ, ਪਿਛਲੀ ਵੀਡੀਓ 'ਚ ਤੁਹਾਨੂੰ ਮੈਂ ਦੇਖਿਆ ਹੋਣਾ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੀ ਗੋਡਿਆਂ ਦੀ ਕਟਿੰਗ ਕਰਾਂਗੇ। ਗੋਡੇ ਆਪਾਂ ਨੇ ਕੱਢੇ ਨੇ, ਜਿਹੜੀ ਆਪਣੀ ਸ਼ਰਟ ਹੁੰਦੀ ਹੈ ਨਾ, ਸ਼ਰਟ ਦੀ ਸਾਈਡ ਤੋਂ ਜਿਹੜਾ ਕੱਪੜਾ ਬਚਦਾ ਉਹਦੇ ਆਪਾਂ ਨੇ ਗੋਡੇ ਕੱਢਣੇ ਨੇ। ਤੇ ਇਹ ਹੈਗੀ ਆਪਣੀ ਬੈਲਟ। ਸਾਨੂੰ ਪਹਿਲਾਂ ਹੁਣ ਆਪਾਂ ਬੈਲਟ ਦੀ ਵੀ ਤਿਆਰ ਕਰਾਂਗੇ। ਬੈਲਟ ਜਿੰਨੀ ਵੀ ਹੁੰਦੀ ਹੈ ਨਾ ਤਿਆਰ, ਬਸ ਇੱਕ ਇੰਚ ਮਾਰਜਨ ਦਾ ਲੈ ਕੇ ਉਹਦੀ ਲੰਬਾਈ ਚੌੜਾਈ ਆਪਾਂ ਰੱਖ ਲਵਾਂਗੇ। ਸੱਤ ਇੰਚ ਦੀ ਜਿਹੜੀ ਹੁੰਦੀ ਹੈ ਲੰਬਾਈ ਬਹੁਤ ਹੁੰਦੀ ਹੈ, ਸੱਤ ਇੰਚ ਦਾ ਬਸ ਰੱਖ ਲਵਾਂਗੇ ਆਪਾਂ ਬੈਲਟ। ਡੇਢ ਇੰਚ ਆਪਣਾ ਮਾਰਜਨ 'ਚ ਚਲਾ ਜਾਊਗਾ ਤੇ ਅੱਧਾ ਇੰਚ ਆਪਣਾ ਜਿੱਥੇ ਆਪਾਂ ਬਲ ਪਾਵਾਂਗੇ ਉਸ ਮਾਰਜਨ 'ਚ, ਤੇ ਡੇਢ ਇੰਚ ਦਾ ਆਪਣਾ ਜਿਹੜਾ ਹੈਗਾ ਨੇਫਾ ਫੋਲਡ ਹੋ ਜਾਊਗਾ। ਤੇ ਇਸ ਹਿਸਾਬ ਨਾਲ ਜਿਹੜੀ ਹੈਗੀ ਆਪਾਂ ਇਹਦੀ ਬੈਲਟ ਕਟਿੰਗ ਕਰ ਲਵਾਂਗੇ। ਤੇ ਬੈਲਟ ਕੱਢਣ ਤੋਂ ਬਾਅਦ ਆਪਾਂ ਹੁਣ ਜਿਹੜੇ ਹੈਗੇ ਨੇ ਸਾਈਡ ਤੋਂ ਜਿਹੜੇ ਆਪਣੇ ਗੋਡੇ ਨਿਕਲੇ ਸੀ ਉਹ ਕੱਢਾਂਗੇ ਕਮੀਜ਼ ਦੀ ਸਾਈਡ ਤੋਂ। ਠੀਕ ਹੈ ਜੀ, ਉਹਦੇ 'ਚ ਚਾਹੇ ਆਪਾਂ ਬਾਹਾਂ ਵੀ ਕੱਢ ਸਕਦੇ ਹਾਂ, ਚਾਹੇ ਆਪਣੇ ਗੋਡੇ ਵੀ, ਹੈ ਨਾ। ਅਗਰ ਜੇ ਆਪਾਂ ਨੂੰ ਦੇਖੋ ਹੈ ਨਾ ਕੱਪੜਾ ਵਧੀਆ ਖੁੱਲ੍ਹਾ ਡੁੱਲਾ ਹੈਗਾ ਤਾਂ ਆਪਾਂ ਉਹਦੇ 'ਚ ਗੋਡੇ ਕੱਢ ਲਵਾਂਗੇ, ਨਹੀਂ ਤਾਂ ਫਿਰ ਆਪਾਂ ਉਹਦੇ 'ਚ ਬਾਹਾਂ ਵੀ ਕੱਢ ਸਕਦੇ ਹਾਂ। ਤੇ ਬਾਹਾਂ ਹੁਣ ਆਪਾਂ ਨੇ ਪੂਰੇ ਯਾਨੀ ਕਿ ਕੱਪੜਾ ਹੈਗਾ ਸੀਗਾ ਆਪਣੇ ਕੋਲ ਵਧੀਆ ਵੱਧ, ਸਾਈਡ ਸਾਈਡ ਤੋਂ ਨਹੀਂ ਆਪਾਂ ਨੇ ਕੱਢੀਆਂ ਹੈਗੀਆਂ, ਬਾਹਾਂ ਆਪਣੀਆਂ ਨਿਕਲ ਗਈਆਂ ਸੀਗੀਆਂ। ਤੇ ਸਾਈਡ 'ਤੇ ਆਪਾਂ ਨੇ ਕਮੀਜ਼ ਦੀ ਤੋਂ ਗੋਡੇ ਕੱਢ ਲਵਾਂਗੇ। ਠੀਕ ਹੈ ਜੀ, ਇੱਥੇ ਚੌੜਾਈ ਵੱਧ ਸੀਗੀ, ਲੰਬਾਈ ਵੀ ਇੱਥੇ ਵੱਧ ਹੀ ਨਿਕਲੀ ਸੀਗੀ, ਕਿਉਂਕਿ ਕਮੀਜ਼ ਦੀ ਲੰਬਾਈ ਦੇਖੋ ਵੱਧ ਹੁੰਦੀ ਹੈ, ਉਸ ਹਿਸਾਬ ਨਾਲ ਇਹ ਨਿਕਲੇ ਸੀ। ਤੇ ਇੱਥੇ ਹੁਣ ਆਪਾਂ ਕੱਪੜਾ ਆਪਾਂ ਨੇ ਬਿਲਕੁਲ ਖਰਾਬ ਨਹੀਂ ਕਰਨਾ, ਦੋ ਤਹਿਆਂ ਆਪਾਂ ਨੇ ਲਾ ਲੈਣੀਆਂ ਨੇ। ਖੁੱਲੀ ਸਾਈਡ ਤੋਂ ਆਪਾਂ ਜਿਹੜੇ ਆਪਣੇ ਗੋਡਿਆਂ ਦੇ ਨਿਸ਼ਾਨ ਲਗਾਵਾਂਗੇ। ਜਿਵੇਂ ਦੇਖੋ ਆਪਾਂ ਨੇ ਕੁੰਦਿਆਂ ਤੇ ਨਿਸ਼ਾਨ ਲਗਾਏ ਨੇ ਤੇਤੀ ਇੰਚ ਦੇ, ਤੇ ਇੱਥੇ ਵੀ ਆਪਾਂ ਤੇਤੀ ਇੰਚ ਦੇ ਹੀ ਲਗਾਵਾਂਗੇ, ਉਹੀ ਪੰਜ ਇੰਚ ਦੀ ਬੈਲਟ ਕੱਢ ਕੇ ਤੇ ਇੱਕ ਇੰਚ ਫਿਰ ਆਪਣੇ ਮਾਰਜਨ ਦਾ ਪਲੱਸ ਕਰਕੇ ਇੱਕ ਵਾਰੀ ਸਾਰੇ ਆਪਾਂ ਸੈਟਿੰਗ ਕਰ ਲਵਾਂਗੇ ਤੇ ਫਿਰ ਆਪਾਂ ਨਿਸ਼ਾਨ ਇਹਦੇ ਤੇ ਲਗਾਵਾਂਗੇ। ਤੇ ਫਿਰ ਇੱਕ ਵਾਰੀ ਮੈਂ ਫਿਰ ਤੋਂ ਕਹਿੰਦੀ ਹਾਂ, ਪਲੀਜ਼ ਜੇ ਚੈਨਲ ਤੇ ਨਵੇਂ ਆਏ ਹੋ ਚੈਨਲ ਕਰ ਲੈਣਾ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਵੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਠੀਕ ਹੈ ਜੀ, ਇਹ ਹੋ ਗਏ ਆਪਣੇ ਗੋਡੇ ਦੀ ਲੈਂਥ। ਤੇ ਉਸ ਤੋਂ ਬਾਅਦ ਆਪਾਂ ਇਹਦੀ ਚੌੜਾਈ ਵੀ ਲਗਾਵਾਂਗੇ। ਲੈਂਥ ਤੇਤੀ ਇੰਚ ਤੇ ਹੀ ਲਗਾਉਣੇ ਆਪਾਂ ਨੇ, ਅਗਰ ਜੇ ਆਪਾਂ ਨੇ ਕਾਟ ਪਾਣੀ ਹੋਵੇ, ਕਿਉਂਕਿ ਇਹ ਹੈਗੀ ਹੈ ਸਿਆਣਿਆਂ ਦੀ ਠੀਕ ਹੈ ਜੀ। ਇਸ ਕਰਕੇ ਆਪਾਂ ਇਹ 'ਚ ਕੋਈ ਵੀ ਕਾਟ ਨਹੀਂ ਪਾਵਾਂਗੇ, ਇਹਨਾਂ ਨੂੰ ਉੱਚੀ ਨਹੀਂ ਚਾਹੀਦੀ ਹੈਗੀ। ਜਿਵੇਂ ਪਹਿਲਾਂ ਪਾਉਂਦੇ ਸੀਗੇ ਉਵੇਂ ਹੀ ਜਿਹੜੀ ਸਲਵਾਰ ਇਹ ਕਟਿੰਗ ਹੋਊਗੀ ਤੇ ਉਵੇਂ ਹੀ ਬਣੂਗੀ, ਉੱਚੀ ਨਹੀਂ ਬਣਾਉਣੀ ਹੈਗੀ ਇਹ, ਜਿਵੇਂ ਮੂਹਰੀਆਂ ਤੇ ਡਿੱਗਦੀ ਉਵੇਂ ਹੀ ਬਣੂਗੀ, ਠੀਕ ਹੈ ਜੀ। ਅਗਰ ਜੇ ਤੁਹਾਨੂੰ ਮੂਹਰੀਆਂ ਤੇ ਨਹੀਂ ਗੇਰਨੀ ਹੈਗੀ ਤਾਂ ਤੁਸੀਂ ਇੱਕ ਹੀ ਇੱਕ ਇੰਚ ਦੀ ਇਹਦੇ ਵਿੱਚ ਕਾਟ ਪਾ ਸਕਦੇ ਹੋ। ਤੇ ਇੱਥੇ ਆਪਾਂ ਨੇ ਚੌੜਾਈ ਲੈ ਲਈ ਹੈ ਤੇਰਾਂ ਤੇਰਾਂ ਇੰਚ, ਸਾਢੇ ਤੇਰਾਂ ਇੰਚ। ਚੌੜਾਈ ਆਪਾਂ ਆਪਣੇ ਹਿਸਾਬ ਨਾਲ ਲੈ ਲਵਾਂਗੇ, ਤੇਰਾਂ ਇੰਚ ਤੋਂ ਬਾਰਾਂ ਇੰਚ ਤੋਂ ਉੱਪਰ ਆਪਾਂ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਉਸ ਤੋਂ ਥੱਲੇ ਤਾਂ ਫਿਰ ਬਹੁਤ ਜ਼ਿਆਦਾ ਭੀੜੇ ਜਿਹੇ ਹੋ ਜਾਂਦੇ ਨੇ ਗੋਡੇ ਫਿਰ। ਬਸ ਵੱਧ ਤੋਂ ਵੱਧ ਆਪਾਂ, ਸੋਰੀ, ਘੱਟ ਤੋਂ ਘੱਟ ਆਪਾਂ ਬਾਰਾਂ ਇੰਚ ਦੇ ਗੋਡੇ ਜਿਹੜੇ ਪਾ ਸਕਦੇ ਹਾਂ। ਤੇ ਇੱਥੇ ਮੈਂ ਸਾਢੇ ਤੇਰਾਂ ਇੰਚ ਦੇ ਲੈ ਲਏ, ਤੇ ਕਿਉਂਕਿ ਢਾਈ ਇੰਚ ਦੇ ਆਪਾਂ ਨੇ ਪਹਿਲਾਂ ਹੀ ਕੁੰਦੇ ਕੁੰਦਿਆਂ ਦੀ ਮੂਹਰੀਆਂ ਤੋਂ ਲੈ ਲਏ ਸੀਗੇ, ਤੇ ਵਧੀਆ ਸੱਤ ਇੰਚ ਦੀ ਮੂਹਰੀ ਇਹਦੇ 'ਚ ਤਿਆਰ ਹੋ ਜੂਗੀ ਆਪਣੀ। ਤੇ ਲਓ ਜੀ, ਇਹ ਹੋ ਗਿਆ ਆਪਣੇ ਗੋਡੇ ਤਿਆਰ ਤੇ ਪੂਰੀ ਸਲਵਾਰ ਦੀ ਕਟਿੰਗ ਹੋ ਗਈ ਆਪਣੀ। ਇਹ ਹੋ ਗਿਆ ਆਪਣਾ ਮੂਹਰੀਆਂ ਦਾ ਕੱਪੜਾ।